ਲੋਕ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਉਮੀਦਵਾਰਾਂ ਦੀ ਤੀਜੀ ਸੂਚੀ ਹੈ ਜਿਹੜੀ ਜਾਰੀ ਕਰ ਦਿੱਤੀ ਹੈ। ਤੀਜੀ ਸੂਚੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਚਾਰ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਇਸ ਸੂਚੀ ਮੁਤਾਬਕ ਫਿਰੋਜ਼ਪੁਰ ਤੋਂ ਜਗਦੀਪ ਸਿੰਘ ਕਾਕਾ ਬਰਾੜ, ਜਲੰਧਰ ਤੋਂ ਪਵਨ ਕੁਮਾਰ ਟੀਨੂ, ਗੁਰਦਾਸਪੁਰ ਤੋਂ ਅਮਨ ਸ਼ੇਰ ਸਿੰਘ ਅਤੇ ਲੁਧਿਆਣੇ ਸ਼ਹਿਰ ਤੋਂ Ashok Parashar Pappi ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਜੀ ਹਾਂ, ਲੁਧਿਆਣੇ ਸ਼ਹਿਰ ਤੋਂ ਲੰਬੇ ਸਮੇਂ ਦੇ ਵਿੱਚ ਸਿਆਸਤ ਵਿੱਚ ਰਹੇ ਅਤੇ ਮੌਜੂਦਾ ਵਿਧਾਇਕ Ashok Parashar Pappi ਨੂੰ ਇਹ ਜਿਹੜਾ ਉਮੀਦਵਾਰ ਐਲਾਨਿਆ ਗਿਆ ਹੈ। Bureau report, Ludhiana live.
ਚੁੱਕੀ ਆ ਤੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਨਾਲੋਂ ਪਹਿਲਾਂ ਮੈਂ ਸੱਚੇ ਪਾਤਸ਼ਾਹ ਦਾ, ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਨ ਲਈ ਆਇਆ ਵਾਂ ਔਰ ਬਾਲਾ ਜੀ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਕਿ ਲੁਧਿਆਣੇ ਦੀ ਸੇਵਾ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਮੇਰੀ ਲਾਈ ਗਈ ਆ ਬਤੌਰ ਲੋਕ ਸਭਾ Ludhiana. ਤੇ ਮੈਂ ਸਾਰੇ Ludhiana ਵਾਸੀਆਂ ਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਵਾਂ ਕਿ ਤੁਹਾਡਾ ਜਿਹੜਾ ਸੇਵਾਦਾਰ ਤੁਸੀਂ ਇੱਥੇ ਆਪਣਾ ਚੁਣੋਗੇ, ਕਦੇ ਤੁਹਾਨੂੰ ਪਿੱਠ ਨਹੀਂ ਦਿਖਾਉਣੀ ਔਰ ਤੁਹਾਡੀ ਦਿਨ ਰਾਤ ਸੇਵਾ ਕਰਕੇ ਲੁਧਿਆਣੇ ਦਾ ਨਾਮ ਅੱਗੇ ਲੈ ਕੇ ਜਾਣਾ ਔਰ ਇੰਡਸਟਰੀ ਦੇ ਵਿੱਚ ਜਿਹੜਾ ਹੱਬ ਆ ਪੰਜਾਬ ਦੇ ਵਿੱਚ Ludhiana, ਉਹ ਨੰਬਰ ਵਨ ਤੇ।
ਪੱਪੀ ਜੀ, ਕਿਹੜੇ ਕਿਹੜੇ ਮੁੱਦੇ ਰਹਿਣਗੇ? ਤੁਸੀਂ ਆਮ ਤੌਰ ਤੇ ਵਿਧਾਇਕ ਹੁੰਦੇ ਵਿਚਰੇ ਆ, ਪਰ ਐਮਪੀ ਦਾ ਇੱਕ ਵੱਡਾ ਅਦਾਰਾ, ਵੱਡੇ ਜਿਹੜੀ ਨੌ ਹਲਕੇ ਨੇ ਤੁਹਾਡੇ ਅੰਡਰ।
ਸਭ ਨਾਲੋਂ ਵੱਡੀ ਗੱਲ, ਸਭ ਨਾਲੋਂ ਪਹਿਲਾਂ ਜੋ ਮੈਂ ਵਿਧਾਨ ਸਭਾ 'ਚ ਕਿਹਾ ਸੀਗਾ, ਲੁਧਿਆਣੇ ਨੂੰ ਇੱਕ ਪੀਜੀ ਵਰਗਾ, ਪੀਜੀਆਈ ਵਰਗਾ ਹਸਪੀਟਲ ਦੀ ਜ਼ਰੂਰਤ ਆ। ਸਭ ਨਾਲੋਂ ਪਹਿਲਾਂ ਮੇਰਾ ਮੁੱਦਾ ਉਹੀ ਹੋਊਗਾ, ਮੈਂ ਸਭ ਨਾਲੋਂ ਪਹਿਲਾਂ ਉਹਦੇ ਲਈ ਲੈ ਕੇ ਆਉਣਾ ਕੁਝ ਨਾ ਕੁਝ।
ਕੀ ਲੱਗਦਾ ਕਿ ਇਸ ਵਾਰ ਇਸ ਵਾਰ ਚੋਣ ਮੈਦਾਨ ਦੇ ਵਿੱਚ ਪੁਰਾਣੇ ਕਾਂਗਰਸੀ ਜਿਹੜੇ ਆਮੋ ਸਾਹਮਣੇ ਹੋਣਗੇ?
ਜੀ, ਪੀਜੀਆਈ ਦਾ ਤਾਂ ਐਲਾਨ ਪਹਿਲਾਂ ਭਗਵੰਤ ਮਾਨ ਸਾਹਿਬ ਨੇ ਵੀ ਕੀਤਾ ਸੀਗਾ।
ਬੇਸ਼ੱਕ ਪਾਰਟੀਆਂ ਦੇ ਵੱਖੋ ਵੱਖਰੇ ਚਿਹਰੇ ਹੋ ਗਏ ਨੇ, ਪਰ ਪੁਰਾਣੇ ਕਾਂਗਰਸੀ ਆਮੋ ਸਾਹਮਣੇ ਹੋਣਗੇ।
ਆਹੀ ਤਾਂ ਹੁਣ ਗੁਰੂ ਮਹਾਰਾਜ ਨੇ ਡਿਊਟੀ ਲਾਈ ਆ, ਆ ਜਾ ਤੂਤਾਂ ਵਾਲੇ ਖੂਹ ਤੇ, ਗੱਲਾਂ ਹੋਣਗੀਆਂ ਮੂੰਹ ਤੇ।
ਜੇ ਅਗਰ ਗੱਲ ਕਰੀਏ ਸਰ, ਤੁਸੀਂ ਜਿਹੜੇ ਅ, ਹੁਣ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਰਵਨੀਤ ਬਿੱਟੂ ਤੋਂ ਜਿਹੜੇ ਹੈਗੇ ਨੇ, ਪਰ ਤੁਸੀਂ ਵੀ ਪਾਰਟੀ ਛੱਡ ਕੇ ਆਏ ਸੀਗੇ, ਬਿੱਟੂ ਨਾਲ ਤੁਸੀਂ ਵੀ ਕਈ ਸਮੇਂ ਕੰਮ ਕੀਤਾ, ਤੁਸੀਂ ਕੀ ਮੰਨ ਕੇ ਚੱਲਦੇ ਹੋ?
ਹਾਂ, ਦੇਖੋ, ਸੇਵਾ ਹੁੰਦੀ ਹੈ ਮੇਰੀ ਦੋ ਸਾਲ ਲੋਕ ਮੇਰੀ ਆਮ ਆਦਮੀ ਪਾਰਟੀ ਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਨੇ ਮੇਰੀ ਦੋ ਸਾਲ ਜਿਹੜੀ ਸੇਵਾ ਦੇਖੀ ਤਾਂ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਮੈਂ ਉਹਨਾਂ ਦੀ ਜ਼ਿੰਮੇਵਾਰੀ, ਜੋ ਮੇਰੇ ਤੇ ਉਹਨਾਂ ਨੇ ਭਰੋਸਾ ਰੱਖਿਆ ਵਾ, ਉਹਨਾਂ ਦੇ ਭਰੋਸੇ ਨੂੰ ਮਜ਼ਬੂਤ ਕਰਕੇ ਲੁਧਿਆਣੇ ਦੀ ਸੇਵਾ ਕਰਨੀ ਹੈ ਲੁਧਿਆਣੇ।
ਟੱਕਰ ਕਿੰਨਾ ਮੰਨਦੇ ਹੋ?
ਚੋਟੀ ਦੀ ਟੱਕਰ ਰਹੇਗੀ ਸਰ, ਚੋਟੀ ਦੀ ਟੱਕਰ।
ਟੱਕਰ ਕਿੰਨਾ ਮੰਨਦੇ ਹੋ, ਬਿੱਟੂ ਨਾਲ ਜਾਂ ਕਾਂਗਰਸ ਨਾਲ?
ਇਸ ਵਾਰ ਮੁਕਾਬਲਾ ਮੁਕਾਬਲਾ ਕਿਹੜੀ ਪਾਰਟੀ?
ਦੇਖੋ, ਸਾਰਿਆਂ ਨੂੰ ਲੋਕ ਇਹਨਾਂ ਨੂੰ ਦੇਖ ਚੁੱਕੇ ਹੋਏ ਆ, ਦਸ ਸਾਲ ਬਿੱਟੂ ਨੂੰ ਲੋਕਾਂ ਨੇ ਦੇਖ ਲਿਆ ਹੋਇਆ, ਜਿਹੜਾ ਕੋਈ ਕਾਂਗਰਸ ਦਾ ਕੈਂਡੀਡੇਟ ਆਊਗਾ ਉਹਨੂੰ ਵੀ ਦੇਖ ਲਿਆ। ਸਾਡੇ ਅਸੀਂ ਆਪਣੇ ਆਪ ਨੂੰ ਕਹਿੰਦੇ ਆ, ਸਾਡੇ ਦੋ ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੇ ਹਲਕਾ ਸੈਂਟਰ ਦੇ ਲੋਕਾਂ ਨੇ ਸਾਡੀ ਆਵਾਜ਼ ਪਹੁੰਚਾਈ ਸਾਡੇ ਸੁਪਰੀਮੋ ਤੱਕ, ਤਾਂ ਸਾਨੂੰ ਇਹ ਅੱਜ ਸੇਵਾ ਦਾ ਮੌਕਾ ਮਿਲਿਆ ਵਾ।
ਜੀ, ਰਵਨੀਤ ਬਿੱਟੂ ਕਈ ਸਾਲਾਂ ਤੋਂ ਐਮਪੀ ਵੀ ਇੱਥੇ ਰਹੇ ਨੇ, ਤੁਹਾਨੂੰ ਕੀ ਲੱਗ ਰਿਹਾ ਕਿ ਕੀ ਕਾਰਨ ਹੈ ਕਿ ਉਹ ਫਿਰ ਦਾਅਵਾ ਕਰ ਰਹੇ ਨੇ ਕਿ ਬੀਜੇਪੀ ਦੀ ਝੋਲੀ ਜਿੱਤ ਗਏ ਇਸ ਵਾਰ?
ਪੌਣੇ ਪੌਣੇ ਪੰਜ ਸਾਲ ਕਿਸੇ ਦਾ ਫੋਨ ਨਾ ਚੱਕਿਆ ਹੋਵੇ ਤੇ ਅੱਜ ਆਸ ਨਹੀਂ ਰੱਖਣੀ ਚਾਹੀਦੀ, ਚਾਹੇ ਮੈਂ ਹੋਵਾਂ ਚਾਹੇ ਬਿੱਟੂ ਹੋਵੇ।
ਠੀਕ ਹੈ ਜੀ।